ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਆਪਣਾ ਜੀ ਗੁਰਜੀਤ ਸਿੰਘ, ਪਿੰਡ ਮਾਛੀਕੇ ਆ, ਤਹਿਸੀਲ ਆਪਾਂ ਨੂੰ ਨਿਹਾਲ ਸਿੰਘ ਵਾਲਾ ਪੈਂਦੀ ਤੇ ਜ਼ਿਲ੍ਹਾ ਮੋਗਾ। ਬਰਨਾਲੇ ਤੋਂ 28 ਕਿਲੋਮੀਟਰ ਆ, ਮੋਗੇ ਤੋਂ 35 ਕਿਲੋਮੀਟਰ ਆ।
ਮੋਬਾਈਲ ਨੰਬਰ ਜੀ ਆਪਣਾ।
97814 98292।
97814
98292।
97814
98292।
98292।
ਹਾਂਜੀ
ਪਹਿਲੇ ਨੰਬਰ ਤੇ ਆਪਾਂ ਮੱਝ ਦੇਖੀ ਜਾਂਦੇ ਆ। ਕੈ ਕੁ ਦਿਨ ਹੋ ਗਏ ਸੂਈ ਨੂੰ ਤੇ ਕਿਹੜਾ ਸੂਆ?
ਬਾਈ, ਇਹਨੂੰ ਘੱਟੋ ਘੱਟ 12 ਦਿਨ ਤਾਂ ਸੂਈ ਨੂੰ ਹੋ ਗਈ ਹੈ।
ਬੱਚਾ ਇਹਦਾ ਉਹ ਆ ਗਿਆ,
ਹਾਂਜੀ, ਕੱਟੀ ਹੈ ਜੀ ਹੁਣ।
ਬੱਚਾ ਆ ਗਿਆ ਆਪਣਾ ਕੱਟੀ ਹੈ ਨਾ।
ਹਾਂਜੀ।
ਤੇ ਸੂਆ ਕਿਹੜਾ ਹੈਗਾ?
12 ਦਿਨ ਦੀ ਸੂਈ ਵੀ ਆ ਤੇ ਤੀਜਾ ਸੂਆ ਜੀ ਇਹਦਾ।
ਮਾਲਕ ਨੇ ਆਪਾਂ ਨੂੰ ਤੀਜਾ ਸੂਆ ਕਹਿ ਕੇ ਦਿੱਤੀ ਹੈ।
ਤੀਜਾ ਸੂਆ ਆਪਾਂ ਨੂੰ ਕਹਿ ਕੇ ਦਿੱਤੀ ਆ।
ਠੀਕ ਹੈ,
ਮੂੰਹ ਦੇ ਵਿੱਚੋਂ ਵੱਟ ਤਾਂ ਸਾਰੀ ਆਹ ਦੇਖ ਲੈ, ਝੋਟੀ ਆਂਗੀ ਹੈਗਾ।
ਠੀਕ ਹੈ,
ਠੀਕ ਆ, ਕਈ ਵਾਰੀ ਮੰਨ ਲਓ ਕਈ ਵਾਰੀ ਬੰਦੇ ਦੀ ਸੁਭਾਈ ਉਹੋ ਜਿਹੀ ਹੁੰਦੀ ਆ, ਉਹਦਾ ਕਰਕੇ ਚਾਹੇ ਕੋਈ ਨੂੰ ਚੌਥਾ ਮੰਨ ਲੇ, ਪਰ ਰਹਿੰਦਾ ਤੀਜਾ ਸੂਆ।
ਠੀਕ ਹੈ,
ਜਦੋਂ ਇਹ ਮੰਨ ਲਾ 10-20 ਦਿਨ ਕਿਸੇ ਮਾਲਕ ਦੇ ਕਿਸੇ ਜਾ ਕੇ ਘਰੇ ਖੜ ਗਈ, ਇਹ ਤੋਂ ਬਾਅਦ ਕੋਈ ਲੈ ਗਿਆ ਕਿਸੇ ਦਾ ਅੰਚਲ ਹੋਇਆ ਘਰ ਦਾ, ਉੱਥੇ ਜਾ ਕੇ ਜੋ ਪਸ਼ੂ ਤੇ ਪਾਣੀ ਫਿਰ ਗਿਆ ਤੇ ਆਟੋਮੈਟਿਕ ਹੀ ਸੂਏ ਸਾਈ ਲੁਕੋ ਜਾਂਦਾ, ਪਰ ਹੈ ਰਹਿੰਦਾ ਤੀਜਾ ਸੂਆ।
ਠੀਕ ਹੈ।
ਆਪਾਂ ਜਾਣੀ ਲਿਹਾਜ਼ ਵਾਲੇ ਬੰਦੇ ਤੋਂ ਲਈ।
ਆਪਣੇ ਕੋਲੇ ਕਦੋਂ ਕੁ ਦੀ ਹੈ ਇਹ?
ਆਪਾਂ ਜੀ ਪਰਸੋਂ ਲਿਆਂਦੀਆਂ।
ਠੀਕ ਹੈ, ਪਰਸੋਂ ਹੋਈਆਂ।
ਹਾਂ, ਪਰਸੋਂ ਆਪਣੇ ਕੋਲ ਆਈਆਂ ਵੀ ਇਹ ਖਾਸ ਹਰਿਆਣੇ ਤੋਂ ਆਈਆਂ।
ਠੀਕ ਹੈ।
ਠੀਕ ਆ ਗੱਲ, ਇਹ ਹਰਿਆਣੇ ਤੋਂ ਆਈ ਵੀ ਆ, ਉਹ ਆਪਣੀ ਲਈ ਵੀ ਇੱਥੋਂ ਲੋਕਲ ਹੀ।
ਅੱਛਾ, ਉਹ ਲੋਕਲ ਝੋਟੀ ਹੈ, ਇਹ ਉਧਰੋਂ ਲੈ ਗਿਆ।
ਹਾਂ, ਦੂਜੀ ਝੋਟੀ ਲੋਕਲ, ਇਹ ਗੱਡੀ ਉੱਥੋਂ ਆਈ ਹੈ।
ਬੱਚਾ ਇਹਦੇ ਮਗਰ ਆ ਗਈ ਕੱਟੀ ਹੈ ਨਾ।
ਇਹਦੇ ਮਗਰ ਕੱਟੀ ਆ ਕਿ ਇਹ ਦੂਜੀ ਮਗਰ ਵੀ ਕੱਟੀ ਆ, ਉਹ ਘੱਟੋ ਘੱਟ ਹੋਊਗੀ ਸਵੀਂ 27 ਦਿਨ ਦੀ ਸੂਈ ਵੀ।
ਤੇ ਦੋਨੇ ਕੱਟੀਆਂ ਹੈਗੀਆਂ।
ਹਾਂ, ਦੋਨੇ ਕੱਟੇ ਨੇ ਜੀ।
ਠੀਕ ਹੈ। ਦੁੱਧ ਹੁਣ ਗਿਆ ਜੀ ਕਿੰਨਾ ਕੁ ਥੱਲੇ ਚੋਣ ਨਾਲ?
ਦੁੱਧ ਦੇਖੋ ਜੀ, ਉੱਥੋਂ ਆਪਾਂ ਲਿਆਏ ਸੀ 13.5 ਲੀਟਰ ਚੋ ਕੇ ਇਹਦਾ।
ਠੀਕ ਹੈ, ਦੋ ਟਾਈਮ।
ਹਾਂ, ਦੋ ਟਾਈਮ ਤਸੱਲੀ ਕਰਕੇ, ਇੱਕ ਟਾਈਮ ਤਾਂ ਉੱਥੇ ਚੋਣ ਦਾ ਕੋਈ ਮਤਲਬ ਹੀ ਨਹੀਂ ਗਾ, ਚਾਹੇ ਕੋਈ ਲਿਹਾਜ਼ ਵਾਲਾ ਕਿਸੇ ਤੇ ਜਾਂਦੀ ਲੋੜ ਨਹੀਂ।
ਠੀਕ, ਠੀਕ ਹੈ, ਠੀਕ ਹੈ।
ਉੱਥੋਂ 13.5 ਲੀਟਰ ਚੋ ਕੇ ਲਿਆਂਦਾ, ਇੱਥੇ ਹੁਣ ਆਪਣੇ ਕੋਲ ਇਹਦੇ ਥੱਲੇ 12 ਲੀਟਰ ਦੁੱਧ ਤਿਆਰ ਹੈ।
6 ਲੀਟਰ ਟਾਈਮ ਦਾ।
ਹਾਂ, ਕਿ ਮਾੜਾ ਮੋਟਾ ਇੱਕ ਦੋ ਦਿਨ ਪਸ਼ੂ ਹੋਰ ਖੜ ਗਿਆ, ਇਹਨੇ ਆਪਦਾ ਉਸੇ ਟਿਕਾਣੇ ਤੇ ਆ ਜਾਣਾ।
ਕੋਈ ਸਫਰ ਲਾ ਲਾ ਜੋ ਕੁਛ ਕਿੱਲਾ ਬਦਲ ਗਿਆ,
ਸਫਰ ਦਾ ਪਸ਼ੂ ਬਾਈ ਦੇਖੋ, ਚਾਹੇ ਆਪਾਂ ਪਸ਼ੂ ਮੰਨ ਲਾ ਕਦੋਂ ਦੂਰੋਂ ਲਿਆਂਦਾ, ਜਿਹੇ ਜਿਹਾ ਮੰਡੀ ਤੋਂ ਲਿਆਂਦਾ, ਇੱਕ ਬਰਾਬਰ।
ਜਾਇਜ਼ ਗੱਲ, ਹੰਭਿਆ ਜਾਂਦਾ ਪਸ਼ੂ ਨਾ।
ਮੰਡੀ ਦੇਖਣ ਲੱਗਿਆ ਹੁੰਦਾ, ਉੱਥੋਂ ਪਸ਼ੂ ਥਕਾਵਟ ਨਾ ਹੋ ਜਾਂਦਾ।
ਠੀਕ ਹੈ। ਚੋਣ ਚਵਾ ਧਾਰਾ ਤੂਰ ਇੱਕ ਨੰਬਰ ਆ।
ਚੋਣ ਚਵਾ ਜਾਉਂ ਬਾਈ ਇੱਕ ਨੰਬਰ ਆ। ਆ ਦੇਖੋ ਪਿੱਛੇ ਨੂੰ ਹਵਾਨਾ ਦਿਖਾ ਦਿਓ, ਇੱਥੋਂ ਟੇਢੇ ਲੋਟ ਖੜ ਕੇ ਵੀ ਕਿੰਨਾ ਗਾ। ਪਸ਼ੂ ਨੇ ਤਾਂ ਉਹਦੇ ਲੇਵੇ ਨੇ ਤੇ ਪਸ਼ੂ ਨੇ ਦੱਸ ਦੇਣਾ ਵੀ ਇਹਦਾ ਕੱਦ ਵੱਡ ਕਿੱਡਾ ਤੇ ਕੀ ਚੀਜ਼ ਹੈ।
ਸੋ ਮਿਲਕ ਵੇਨ ਚੰਗੀ ਮੋਟੀ ਜਾਂਦੀ ਪਈ ਹੈ।
ਦੋਨੇ ਪਾਸੇ ਆ ਜੀ ਢਿੱਲੋਂ ਸਾਹਿਬ।
ਹੁਣ ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਆਪਾਂ ਕਰਨੀ ਆ ਹਨਾ, ਧੋਰੀ ਬਾਹਰ ਨੂੰ ਇਹਨੂੰ।
ਹਾਂ, ਚਵਾਈ ਕਰਨੀ ਹੈ ਜੀ।
ਸੋ ਵੀਰੋ ਕੱਦ ਕਾਠ ਵਗੈਰਾ ਮੈਂ ਦਾ ਦੇਖ ਸਕਦੇ ਹੋ, ਕੱਦ ਕਾਠ ਬਹੁਤ ਆ, ਵਜਨ ਵਜੂਦ ਤੇ ਲੇਵਾ ਸੂ ਤੱਕ ਆ। ਸ਼ਾਮ ਦਾ ਟਾਈਮ ਆ ਹੁਣ, ਮੰਨ ਕੇ ਚਲੋ ਇਸ ਤੋਂ ਬਾਅਦ ਇਹਦੀ ਚਵਾਈ ਹੋਣੀ ਆ ਹੁਣ। ਸੋ ਨਾੜਾ ਨੂੜਾ ਦੇਖੋ ਹਵਾਨੇ ਤੇ ਜਮਾ, ਤੇ ਮਿਲਕ ਵੇਨ ਦੋਨੇ ਪਾਸੇ ਦਿੰਦੀ, ਇੱਕ ਪਾਸੇ ਨਹੀਂ ਦਿਖਾਈ ਦਿੰਦੀ। ਕੱਦ ਕਾਠ ਦੇ ਵਿੱਚ ਫੁੱਲ ਆ, ਕਹਿਰੀ ਹੱਡੀ ਦੀ ਪਤਲੀ ਚਮੜੀ ਵਾਲੀ ਮੈਂਹ ਆ ਜਮਾ। ਜਿਹਨੂੰ ਕਹਿੰਦੇ ਅਸਲ ਦੁੱਧ ਵਾਲਾ, ਜਿਹੜੇ ਵੀਰ ਕਹਿੰਦੇ ਕਿ ਦੁੱਧ ਵਾਲਾ ਪੀਸ ਲੈਣਾ ਸੀ, ਦੁੱਧ ਤੱਕ ਤੁਹਾਨੂੰ ਮਤਲਬ ਆ, ਉਸ ਅਕੋਰਡਿੰਗ ਦੀ ਮੈਂਹ ਆ ਜਮਾ, ਡੈਰੀ ਦੇ ਮਤਲਬ ਜਿਹਨੂੰ ਕਹਿ ਦਿੰਦੇ ਆਪਾਂ।
ਸੋ ਦੇਖੋ, ਬਾਕੀ ਫੇਸ ਬਿਊਟੀ ਦੀ ਗੱਲ ਕਰੀਏ, ਸੁਨੱਖਾਪਣ, ਸਿੰਗ ਦੇਖੋ, ਸੋਹਣੇ ਕੁੰਡੇ ਸਿੰਗ ਮੁੜੇ ਵੇ ਹਨਾ। ਥਣ ਇੱਕ ਨੇੜ ਤੋਂ ਫੇਰ ਦਿਖਾ ਦਈਏ ਆਪਾਂ। ਤੇ ਕਹਿੰਦੀ ਮੰਨ ਕੇ ਚੱਲੇ ਵੀ 3.5 ਆਪਾਂ ਮਿਣ ਕੇ ਲੈ ਕੇ ਆਏ ਆ, ਦਿਨ ਹਲੇ 12 13 ਹੋਇਆ ਹਨਾ।
ਹਾਂਜੀ। ਹਾਂਜੀ ਹਾਂ।
ਮੈਲਾ ਵਗੈਰਾ ਵੀ ਸਾਗ ਹੋ ਸਕਦਾ ਮਾਰਨਾ ਹੋਵੇ ਇਹਨੇ।
ਮੈਲਾ ਬਸ ਹੋ ਸਕਦਾ ਕਹਿੰਦੇ ਤੇ ਮਾਰਦੇ ਪਸ਼ੂ ਜਾਣੀ ਐ ਵੀ 14 15 ਦਿਨ ਤੇ ਜਾ ਕੇ ਮੈਲਾ ਮਾਰਦਾ, ਕਈ ਕਈ ਪਸ਼ੂ 20 ਦਿਨ ਤੇ ਮਾਰਦਾ, ਪਤਾ ਹੀ ਨਹੀਂ ਕੋਈ ਇਹੋ ਜਿਹੇ ਪਸ਼ੂ ਦਾ ਬਸ।
ਠੀਕ ਹੈ। ਕਹਿਣ ਦਾ ਭਾਵ ਵੀ ਲੈਣ ਵਾਲਾ ਕਿੰਨਾ ਦੁੱਧ ਮੰਨ ਕੇ ਪੈਸੇ ਲਾਵੇ ਤੇ?
ਇਹ ਮੈਂ ਜੀ ਬਾਹਲਾ ਨਹੀਂ ਕਹਿੰਦਾ, ਦੇਖੋ ਜਿਵੇਂ ਤੁਹਾਡੀ ਵੀਡੀਓ 'ਚ ਤਾਂ ਪਤਾ ਨਹੀਂ ਲੋਕਾਂ ਨੂੰ ਇਹ ਝੋ ਮੱਝ ਕਿਵੇਂ ਲੱਗੂਗੀ, ਠੀਕ ਆ।
ਠੀਕ ਹੈ,
ਇੱਥੇ ਜਿਹੜਾ ਆ ਕੇ ਇਹਦਾ ਕੱਦ ਬੈਠ ਚੈੱਕ ਕਰੂਗਾ, ਮੰਨ ਲਓ ਪਾਸੇ ਨੂੰ ਹਵਾ ਪੈਂਦੀ ਇੱਥੇ ਖੜੇ ਤੋਂ, ਠੀਕ ਆ ਗੱਲ, ਐਦੂ ਉੱਤੇ ਤਾਂ ਕੁਛ ਨਹੀਂ ਗਾ।
ਜਾਇਜ਼ ਗੱਲ ਆ।
ਜੇ ਆਪਣਾ ਮੰਨ ਲਾ ਨਾਰਮਲ ਬੰਦਾ 5 ਫੁੱਟ 7 ਇੰਚ ਕੱਦ ਆ, ਇੱਥੋਂ ਵਾਲਾ ਅਗਲਾ ਅੰਦਾਜ਼ਾ ਲਾ ਵੀ 5 ਫੁੱਟ ਤਾਂ ਘੱਟੋ ਘੱਟ ਹੈ।
ਸੋਹਣੀ ਮੈਂਹ, ਲੇਵਾ ਸੂਤ ਤੱਕ ਠੋਕੀ ਫਿਰਦੀ ਆ।
ਹਾਂ, ਦੁੱਧ ਵਾਲਾ ਡੰਗਰ ਹੈਗਾ, ਥਣ ਪੂਰਾ ਮੋਟਾ ਲੱਗਿਆ ਵਾ, ਦੋਨੇ ਪਾਸੇ ਮਿਲਕ ਵੇਨ ਆ ਇਹਦੇ, ਠੀਕ ਆ।
ਕਿੰਨਾ ਦੁੱਧ ਮੰਨੇ ਬੰਦਾ? ਠੀਕ ਹੈ,
ਦੁੱਧ ਨੂੰ ਪੂਰੀ ਜਾਣੀ ਕਦੋਂ ਉਨੀ ਖਰੀ ਹੈ।
ਠੀਕ ਹੈ,
ਐਡਾ ਕੱਦ ਵੱਡਾ ਇਹਦਾ, ਭਲਾਂ ਦੀ ਆਪਾਂ 20 ਕਹਿੰਦੇ 20 ਵੀ ਲੋਕ ਲੱਗਦਾ, ਪਰ ਆਪਾਂ ਉਹ ਨਹੀਂ ਗੱਲ, ਜਿੰਨਾ ਆਪਾਂ ਉੱਥੋਂ ਚੋਇਆ ਤੇ ਆਪਾਂ ਉਹ ਤੋਂ 1.5 ਲੀਟਰ ਬਾਅਦ ਦੱਸਦੇ ਵੀ 15 ਲੀਟਰ ਦੁੱਧ।
ਠੀਕ ਹੈ। ਕਹਿਣ ਦਾ ਭਾਵ 14 ਕਿਲੋ ਵਾਲੀ ਮੈਂਹ ਹੈਗੀ ਆ।
ਤਾਂ ਮੈਂ ਅੱਗੇ ਵੀ ਪਹਿਲੀ ਵੀਡੀਓ 'ਚ ਕਿਹਾ ਸੀ, ਜਦੋਂ ਧਾਰ ਧਾਰਨਾ ਬਾਲਟੀ ਦੇ ਵਿੱਚ ਦੁੱਧ ਪਾਉਣਾ ਫੇਰ ਪਤਾ ਲੱਗਦਾ ਵੀ 20 ਲੀਟਰ ਵਾਲਾ ਕਹਿ ਤਾਂ ਦਿੰਦਾ ਗਾ।
ਜੈ ਤੇ ਰੇਟ ਇਹਦਾ ਕੀ ਰਹੂਗਾ?
ਠੀਕ ਆ ਨਾ ਗੱਲ। ਰੇਟ ਬਾਈ ਜੀ ਆਇਆ ਕੱਦ ਬੈੱਡ ਦੇ ਹਿਸਾਬ ਨਾਲ ਤਾਂ ਭਲੇ ਮੈਂ 1.5 ਮੰਗਦਾ, ਉਹ ਵੀ ਕੋਈ ਬਾਹਲਾ ਨਹੀਂ, ਥੋੜਾ ਹੀ ਹੈ, ਠੀਕ ਆ।
ਠੀਕ ਹੈ, ਠੀਕ ਹੈ।
ਇਹਦਾ ਦੇਣ ਲੈਣ ਇੱਕ 30 ਹੈਗਾ, 2000 ਰੁਪਏ ਉਹਦੇ ਵਿੱਚੋਂ ਚਾਹੇ ਮੰਨ ਲਓ ਬਾਈ ਨੇ ਘਟਾ ਲਿਆ ਜਾਂ ਛੋੜ ਦੇਵਾਂਗੇ,
ਉਹਦੇ ਵਿੱਚੋਂ ਛੋਟ ਤਾਂ ਆਪਾਂ ਹੋਰ ਹੋ ਜਾਊਗਾ।
ਮਾਨ ਤਾਨ ਹੋ ਜਾਊ, ਝੋਗਾ ਹਾਂ ਬਾਹਲਾ ਨਹੀਂ ਕੁਛ ਹੋਣਾ।
ਠੀਕ ਹੈ।
ਤੇ ਇੱਕ
1,28,000, 12 ਲੀਟਰ ਦੁੱਧ ਮਿਣ ਕੇ ਲੈ ਜੇ।
ਮੈਂ ਕਹਿੰਦਾ ਜੀ ਹੁਣ ਚੋ ਕੇ ਲੈ ਜੇ, ਜੇ 2-3 ਦਿਨਾਂ ਨੂੰ ਕਹੇ ਤੇ 14 ਲੀਟਰ ਮੈਂ ਜਾਣੀ ਹਫ਼ਤੇ ਅੰਦਰ ਅੰਦਰ ਮੰਨ ਲਓ, 2-3 ਦਿਨਾਂ ਚ ਲੀਟਰ ਖੰਡ ਇਹਨੇ ਹੋਰ ਵੱਧ ਜਾਣਾ, ਠੀਕ ਆ।
ਵੀ ਹਫਤਾ ਲੱਗੂਗਾ ਪਰ ਹਲੇ। ਠੀਕ ਹੈ,
ਕਿਉਂ ਆਇਆ ਇਹ ਗਾਂ ਤਾਂ ਹੈ ਨਹੀਂ ਵੀ ਇੱਕਦਮ ਦੁੱਧ ਤੇ ਆਜੂ, ਪਸ਼ੂ ਜਿਹੜਾ ਮੰਨ ਲਓ ਵੀ ਹੰਭਿਆ ਵਾ, ਸਫਰ ਦਾ ਮਾਰਿਆ ਵਾ, ਹੌਲੀ ਹੌਲੀ ਜਾ ਕੇ ਸੈੱਟ ਹੁੰਦਾ।
ਠੀਕ ਹੈ, ਠੀਕ ਹੈ। ਜਾਇਜ਼ ਗੱਲ ਆ। ਥਣ ਤੁਹਾਨੂੰ ਮੁੱਠੀ ਵਾਲਾ ਜਮਾ ਹਨਾ।
ਥਣ ਮੁੱਠੀ ਵਾਲਾ। ਜਾਂ ਮੈਂ ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਵੀਡੀਓ ਰਾਹੀਂ ਹੋਰ ਬੇਨਤੀ ਕਰਦਾ ਵੀ ਕਈ ਵੀਰ ਹੁਣ ਤੁਸੀਂ ਪੁੱਛੋਗੇ ਫੋਨ ਤੇ ਆਪਣਾ ਰੇਟ ਹੋਊਗਾ ਜਾਂ ਕਿਸ ਤਰ੍ਹਾਂ ਹੋਊਗਾ। ਮੈਂ ਜੀ ਹੱਕ 'ਚ ਇਸ ਗੱਲ ਦੇ, ਜਿੰਨੇ ਵੀਡੀਓ ਵੀਰ ਪਾਉਂਦੇ ਵਪਾਰੀ ਭਰਾ ਵੀ ਫੋਨ ਮੌਕੇ ਤੇ ਕਰਿਆ ਆਪਣਾ ਕਰਿਆ ਕਰੋ ਰੇਟ ਮੌਕੇ ਤੇ, ਠੀਕ ਹੈ ਨਾ ਗੱਲ।
ਵੀ ਜਿਹਦੀ ਸਮਝ ਆ ਲਾ ਲੂ ਅਗਲਾ, ਨਹੀਂ ਸਮਝ ਵਾਲਾ ਵੀਡੀਓ ਹੋਰ ਦੇਖ ਲੂ।
ਕਈ ਵੀਰ ਆਇਆ ਵੀਰੇ ਜਿਹਨੂੰ ਇੰਟਰਸਟ ਹੋਊਗਾ ਮੇਰਾ ਰੇਟ ਸੁਣ ਕੇ ਉਹ ਫੋਨ ਲਾਓ, ਨਹੀਂ ਕਈ ਵਾਰੀ ਤਾਂ ਦੂਜੇ 100 200 500 ਫੋਨ ਇਹੋ ਜਿਹਾ ਹੁੰਦਾ ਜਿਹੜੇ ਇਕੱਲੇ ਵਿਚਾਰੇ ਰੇਟ ਪੁੱਛਣ ਦੇ ਵਾਰੀ ਫੋਨ ਲਾਉਂਦੇ ਵੀ ਰੇਟ ਤਾਂ ਪੁੱਛ ਲੈ ਕੀ ਹੈ ਇਹਦਾ, ਠੀਕ ਹੈ ਨਾ ਗੱਲ।
ਜਾਇਜ਼ ਗੱਲ ਆ। ਉਹ ਜਿਹਨੇ ਲੈਣ ਵਾਲੇ ਉਹ ਰਹਿ ਜਾਂਦਾ ਕਈ ਵਾਰ।
ਉਹ ਵੀ ਰਹਿ ਜਾਂਦਾ ਤੇ ਨਾਲੇ ਵੀਰੇ ਮੈਂ ਨਹੀਂ ਕਹਿੰਦਾ ਵੀ ਆਪਣਾ ਕਿਹਨਾਂ ਮੱਥਾ ਮਾਰਨਾ ਕੋਈ, ਆਪਣਾ ਇਹ ਰੁਜ਼ਗਾਰ ਆ, ਕੰਮ ਆਪਣਾ ਕਿੱਤਾ ਗਾ, ਆਪਾਂ ਤਾਂ ਹਰ ਇੱਕ ਦਾ ਫੋਨ ਚੱਕਣਾ, ਜੇ ਬੈਗੀ ਤਾਂ ਵੀ ਉਹਦਾ ਫੋਨ ਚੱਕੋ, ਦੱਸੋ ਬਾਈ ਹਾਂ ਬੈਗੀ ਹੈ।
ਜਾਇਜ਼ ਗੱਲ। ਚੱਕਣਾ
ਨਹੀਂ ਅਗਲਾ ਕਹਿੰਦਾ ਯਾਰ ਚਾਪਾ ਕੇ ਚਾਰ ਵੀਡੀਓ ਮਾਨ ਕਰਨ ਲੱਗ ਗਿਆ, ਫੋਨ ਹਰ ਇੱਕ ਦਾ ਚੱਕੋ ਤੇ ਵੀਡੀਓ ਦੇ ਵਿੱਚ ਜੇ ਰੇਟ ਕਰੋ ਤਾਂ ਬੜਾ ਵਧੀਆ।
ਠੀਕ ਹੈ, ਠੀਕ। ਰੇਟ ਵੀਡੀਓ ਦੇ ਵਿੱਚ ਦੱਸੋ। ਜਾਇਜ਼ ਗੱਲ। ਅੱਗੇ ਆ ਜੀ ਆਪਾਂ 2 ਨੰਬਰ ਵਾਲੀ ਝੋਟੀ ਤੇ। ਇਹਦਾ ਬੱਚਾ ਪਹਿਲਾ ਹਨਾ,
ਹਾਂਜੀ ਹਾਂ, ਇਹਦਾ ਬੱਚਾ ਹੋ ਚਾਹੇ ਇਹਨੂੰ ਕੋਈ ਮਹੀਨੇ ਦਾ ਮੰਨ ਕੇ ਆ ਜੇ, ਇਹਨੂੰ ਤਕਰੀਬਨ ਘੱਟੋ ਘੱਟ 26 ਦਿਨ ਹੋ ਗਏ।
ਉਹ ਕੱਟੀ ਹੈਗੀ। ਮਹੀਨਾ ਮੰਨ ਲਓ ਸੂਈ।
ਹਾਂ, ਮਹੀਨਾ ਮੰਨ।
ਸੂਆ ਕਿਹੜਾ ਸੂਈ ਵੀ ਆ?
ਇਹ ਸੂਆ ਦੂਜਾ ਵੀ ਜੀ।
ਦੁੱਧ ਕਿੰਨਾ ਹੁਣ ਚੋਣ ਵਾਲਾ?
ਇਹ ਥੱਲੇ ਦੁੱਧ ਮੰਨ ਲਓ ਵੀ ਤੁਸੀਂ 11.5 ਲੀਟਰ ਕਹਿ ਲਓ, 11 ਦਾ ਇੱਥੇ ਆ ਕੇ ਜਿਹੜਾ ਮਰਜ਼ੀ ਆ ਕੇ ਕੰਡੇ ਕਰਨਾ ਕੰਡੇ ਕਰ ਲੇ, ਚਾਹੇ ਹੁਣ ਲੀਟਰਾਂ 'ਚ ਮਿਲ ਲੇ, ਲੀਟਰਾਂ 'ਚ 12, ਲੀਟਰਾਂ 'ਚ 12 ਹੋ ਜੂ, ਕਿਲੋਆਂ 'ਚ 11।
ਠੀਕ ਹੈ। 11 ਲੀਟਰ ਦੁੱਧ ਹਾਜ਼ਰ ਆ। ਠੀਕ ਹੈ। ਤੇ ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਵੀਰ ਜੀ 83,000 ਰੁਪਏ ਦੇਣ ਲੈਣੀ।
ਮਾਣ ਤਾਣ
ਇਹਦਾ ਬਸ ਕੰਮ ਜਾਇਜ਼, ਇਹਦੇ 'ਚੋਂ 1000 ਛੋੜ ਹੋਊ।
82,000 ਝੋਟੀ ਦੇਵਾਂਗੇ।
ਹਾਂ, ਦੁੱਧ ਇੱਥੇ ਆ ਕੇ ਜਿਹੜਾ ਭੂਰ ਸਰਲਾ ਸਿੱਟਾ ਦੋਨਾਂ ਦੇ ਵਿੱਚੋਂ ਕਿਸੇ ਦਾ ਵੀ ਉਹੋ ਜਿਹਾ ਆਪਾਂ ਉਹਦੇ ਦੇਣ ਦਾ, ਜੇ ਕੋਈ ਬੰਦਾ ਆਨਲਾਈਨ ਮੰਗਵਾਉਂਦਾ ਜਾਂ ਇੱਥੇ ਆ ਕੇ ਕਹਿੰਦਾ ਵੀ ਯਾਰ ਸਾਡਾ ਤੂੰ ਐਵੇਂ ਗੇੜਾ ਮਰਵਾਤਾ, ਕੋਈ 150 ਕਿਲੋਮੀਟਰ 100 ਤੋਂ ਆ ਜੇ, ਭੂਰ ਸਰਲਾ ਕਿਸੇ ਦੀ ਨਹੀਂ ਹੋਊ।
ਠੀਕ ਹੈ। ਤੋਰੇ ਬਾਹਰ ਨੂੰ।
ਧਾਰ ਪੋਲੀ।
ਸੋ ਵੀਰੋ ਸਿੰਗ ਮੂੰਹ ਮੱਥਾ ਦੇਖ, ਥੋੜਾ ਮੱਥੇ ਤੇ ਬਾਹਲਾ ਗ੍ਰੇਟਡ ਮੰਨ ਸਕਦੇ ਆਪਾਂ ਇਹਨੂੰ, ਤੇ ਮੱਥੇ ਤੇ ਫੁੱਲੀ ਤੇ ਸਿੰਗ ਮਾੜਾ ਜਿਹਾ ਖੁੱਲਾ ਆ ਗਿਆ।
ਤੇ ਕੱਦ ਕਾਠ ਚੰਗਾ, ਵਜਨ ਵੀ ਝੋਟੀ ਚੰਗਾ, ਨਵਾਂ ਹਾਣਾ, ਦੂਜਾ ਸੂਆ ਸੂਈ ਸੋਈ। ਸਿੰਗ ਮੂੰਹ ਮੱਥਾ ਤੁਹਾਡੇ ਸਾਹਮਣੇ, ਲੇਵਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਲੇਵਾ, ਫਿੱਟ ਫਾਟ ਵਾਲਾ, ਥੋੜੇ ਬੰਦ ਲੇਵੇ ਦੀ ਜ਼ਰੂਰ ਆ। ਤੇ ਰੇਟ ਵੀ ਇਹਦਾ ਉਸ ਹਿਸਾਬ ਨਾਲ 82,000 ਰੁਪਏ। ਜਿਹੜੇ ਵੀਰੇ ਕਹਿੰਦੇ 80 82 ਵਾਲੇ ਕਦੇ ਮਿਲਦੀਆਂ ਨਹੀਂ, 80 82 ਵਾਲੇ ਵੀ ਸਭ ਕੁਝ ਮਿਲ ਜਾਂਦਾ। ਇੰਡੀਆ ਇੱਥੇ ਭੁੱਕੀ ਫੀਮ ਸਭ ਕੁਝ ਚੱਲਦਾ ਇੱਥੇ। ਉਸ ਹਿਸਾਬ ਨਾਲ ਜਿਹੋ ਜਿਹਾ ਭਾਅ ਲਾਉਣਾ, ਉਹੋ ਜਿਹੀ ਚੀਜ਼ ਮਿਲਦੀ ਹੈ ਜਮਾਂ।
ਹਾਂਜੀ ਹਾਂ,
ਹੁਣ ਵਿੱਚ ਵੀਰ ਕਹਿਣਗੇ ਇਹਦਾ 1.30 ਤੇ ਇਹਦਾ 82, ਜ਼ਮੀਨ ਅਸਮਾਨ ਦਾ ਫਰਕ ਆ।
ਬਹੁਤ ਫਰਕ ਓਨਾ ਹੀ ਹੈ ਜੀ, ਜਿਵੇਂ ਹੁਣ ਆਪਾਂ ਕਹਿ ਦਿੰਦੇ ਹਾਂ ਨਾ, ਕੁਆਲਿਟੀ ਦਾ ਫਰਕ ਆ, ਏਰੀਏ ਦਾ ਫਰਕ ਆ, ਦੁੱਧ ਦਾ ਵੱਟਾ, ਠੀਕ ਹੈ ਨਾ ਗੱਲ।
ਜਾਏਗਾ। ਬਾਕੀ ਦੁੱਧ ਦਾ ਬੱਟਾ, ਠੀਕ ਹੈ,
ਇੱਕ ਜੀ ਮੈਂ ਵੀਰਾਂ ਨੂੰ ਬੇਨਤੀ ਇਹ ਕਰਦਾ, ਆਪਣੇ ਵਪਾਰੀ ਭਰਾਵਾਂ ਨੂੰ ਤੇ ਊਂ ਵੀ ਜਿਹੜੇ ਵੀ ਮੱਝ ਲੈਣੀ ਆ, ਕੋਈ ਪਸ਼ੂ ਲੈਣਾ ਚਾਹੇ ਗਾਂ ਜਾਂ ਦੋ ਡੰਗ ਚੋ ਕੇ ਲਵੋ, ਠੀਕ ਹੈ।
ਠੀਕ ਹੈ, ਬਾਅਦ ਚੋਂ ਕੋਈ ਗਰੰਟੀ ਨਹੀਂ।
ਦੂਜੇ ਨੰਬਰ ਤੇ ਹੁਣ ਮੇਰੀਆਂ ਦੋਨੇ ਝੋਟੀਆਂ ਜੀ, ਇਹਦੇ ਵਿੱਚ ਕਿਸੇ ਤੁਸੀਂ ਮੈਨੂੰ ਧਾਰ ਪਾਈ ਵੀ ਦਿਖਾ ਦਿਓ। ਜੇ ਬੰਦਾ ਇਹ ਗੱਲ ਕਹਿ ਦੇ ਵੀ ਇਹ ਹਨੇਰੇ ਦੀ ਚੋਈ ਆ, ਟਾਈਮ ਲਾਇਆ ਜਾਂ ਡੰਗ ਛੱਡਿਆ ਵਾ, ਹਨਾ, ਉਸ ਗੱਲ ਦੇ ਆਪਾਂ ਦੇਣਦਾਰ ਕੋਈ ਬੰਦਾ ਦੋ ਡੰਗ ਚੋ ਕੇ ਲੈ ਜੇ।
ਆਪਦੀ ਦੋ ਟਾਈਮ ਚੋ ਕੇ ਲੈ ਜੇ।
ਤੇ ਇੱਕ ਮੈਂ ਇਹ ਬੇਨਤੀ ਕਰਦਾ ਵੀਰਾਂ ਨੂੰ ਵੀ ਜਿਹੜੇ ਵੀਰ ਆਪਣੀ ਵੀਡੀਓ ਪਾਉਂਦੇ ਵਪਾਰੀ ਭਰਾ, ਕਿਸੇ ਵਪਾਰੀ ਨੂੰ ਜਾਂ YouTube ਵਾਲੇ ਨੂੰ ਬਦਨਾਮ ਨਾ ਕਰੋ। ਜਿੰਨਾ ਦੁੱਧ ਹੈਗਾ ਓਨਾ ਦੱਸੋ। ਜੇ ਆਪਾਂ ਡੰਗ ਛੱਡ ਕੇ ਵੀਡੀਓ ਬਣਾਉਣੇ ਆ, ਅਗਲੇ ਨੇ ਆ ਕੇ ਦੋ ਤਿੰਨ ਡੰਗ ਚੋ ਲਈ, ਅੱਜ ਕੱਲ੍ਹ ਫਰੇਬ ਬਹੁਤ ਚੱਲਦਾ, ਤੇ ਉਦੋਂ ਬਾਅਦ ਫਿਰ ਸਾਰਿਆਂ ਦੀ ਬੇਇੱਜ਼ਤੀ ਹੁੰਦੀ, ਅਗਲਾ ਦਾ ਵਪਾਰੀ ਤਾਂ ਬਹੁਤ ਝੂਠ ਮਾਰਦੇ।
ਆ ਝੂਠ ਸਾਰਿਆਂ ਨੂੰ ਪਤਾ, ਇਹ ਸਾਰੇ ਇੱਕ ਰਸੇ ਲੰਘ ਜਾਂਦੇ ਆ।
ਕੋਈ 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 ਗਾਤਰੇ ਪਰਖਦਾ, ਕੋਈ ਦਾੜੀਆਂ ਪਰਖਦਾ ਵੀ ਬਾਈ ਜੀ ਗਾਤਰੇ ਪਾ ਕੇ ਝੂਠ ਮਾਰਦੇ।
ਜਾਇਜ਼ ਗੱਲ ਆ ਜਾ। ਸੋ ਵੀਰੋ ਸਾਹਣੀਆਂ ਚੀਜ਼ਾਂ ਇਹ ਆਪਦੀ ਨਿਰਖ ਪਰਖ ਕਰਕੇ
ਤਸੱਲੀ ਕਰਨੇ ਅਗਲੇ ਨੇ। ਅਸੀਂ ਕਹਿੰਦਾ ਸਾਡੇ ਤਰ੍ਹਾਂ ਬੱਚੋ ਜਿੰਨਾ ਅਸੀਂ ਦੁੱਧ ਕਹਤਾ, ਜੇ ਤਾਂ ਆ ਕੇ ਆਉਂਦਾ ਪਸ਼ੂ ਦਿੰਦੇ ਆ ਤਾਂ ਠੀਕ ਆ, ਤੇ ਨਹੀਂ ਬੰਦੇ ਨੂੰ ਕਹੋ ਬਾਈ ਤੂੰ ਵੀਡੀਓ ਚ ਇੰਨਾ ਦੁੱਧ ਕਿਹਾ ਸੀ, ਉਹਦੀ ਵੀਡੀਓ ਕੱਢ ਕੇ ਉਹਦੇ ਸਾਹਮਣੇ ਨੂੰ ਦਿਖਾਓ।
ਜਾਇਜ਼ ਗੱਲ ਆ।
ਹਾਂਜੀ।
ਸੋ ਪਿੰਡ ਮਾਛੀਕੇ ਜਿਲਾ ਮੋਗਾ, ਵੀਡੀਓ ਦੇਖਣ ਲਈ ਸਭ ਦਾ ਤਹਿ।